ਤੇਰੀ ਪੱਗ ਨੇ ਬਨਾਰਸ ਦੇ ਠੱਗ ਤੇ।
ਵਿਆਹ ਵਿੱਚ bina bulaye ਆਇਆ ਬਾਬਾ ਕਰਤਾ ਆ ਕੰਮ, ਰਿਸ਼ਤੇਦਾਰ ਦੇਖ ਕੇ ਹੋ ਗਏ ਹੈਰਾਨ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਿਹਾ ਜਾਂਦਾ ਹੈ ਕਿ ਵਿਆਹ ਵਿੱਚ ਬਿਨਾਂ ਬੁਲਾਏ ਕੋਈ ਵੀ ਨਹੀਂ ਜਾਂਦਾ, ਪਰ ਹੁਣ ਇੱਕ ਬਾਬੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਚਿੱਟੀ ਦਾੜੀ ਵਾਲਾ ਬਾਬਾ ਵਿਆਹ ਵਾਲੇ ਘਰੇ ਡੀਜੇ ਤੇ ਕਿਵੇਂ ਆਪਣੀ ਮਸਤੀ ਵਿੱਚ ਨੱਚ ਰਿਹਾ ਏ ਅਤੇ ਕੋਲ ਨੱਚ ਰਹੀਆਂ ਔਰਤਾਂ ਉਸ ਵੱਲ ਦੇਖ ਕੇ ਇਸ਼ਾਰਾ ਕਰਦੀਆਂ ਨੇ ਕਿ ਇਹ ਕੌਣ ਹੈ, ਪਰ ਬਾਬਾ ਤਾਂ ਫੁੱਲ ਨਜ਼ਾਰੇ ਨਾਲ ਵੱਖ-ਵੱਖ ਸਟੈਪ ਕਰਕੇ ਭੰਗੜਾ ਪਾ ਰਿਹਾ ਏ। ਅਤੇ ਜਦੋਂ ਇਹ ਬਾਬਾ ਜ਼ਿਆਦਾ ਹੀ ਮਸਤੀ ਵਿੱਚ ਹੋ ਕੇ ਔਰਤਾਂ ਵੱਲ ਨੂੰ ਨੱਚਣ ਲੱਗਦਾ ਹੈ ਤਾਂ ਰਿਸ਼ਤੇਦਾਰਾਂ ਵੱਲੋਂ ਪੁੱਛਿਆ ਜਾਂਦਾ ਹੈ ਕਿ ਇਹ ਬੰਦਾ ਕੌਣ ਏ, ਤਾਂ ਫੇਰ ਜਾ ਕੇ ਪਤਾ ਲੱਗਦਾ ਹੈ ਕਿ ਇਸ ਨੂੰ ਤਾਂ ਵਿਆਹ ਵਿੱਚ ਬੁਲਾਇਆ ਹੀ ਨਹੀਂ ਗਿਆ ਅਤੇ ਕੋਈ ਇਸ ਨੂੰ ਜਾਣਦਾ ਹੀ ਨਹੀਂ। ਸੋ ਹੋਰ ਗੱਲਾਂ ਦੀਆਂ ਗੱਲਾਂ, ਬਾਬੇ ਨੇ ਨੱਚਣ ਵਾਲੇ ਤਾਂ ਪੂਰੇ ਵੱਟ ਹੀ ਕੱਢ ਦਿੱਤੇ। ਸੋ ਤੁਹਾਡੇ ਇਸ ਬਿਨ ਬੁਲਾਏ ਬਰਾਤੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਬੱਤੀਏ।